ਭਾਰਤ ਦੇ ਵੱਲੋਂ ਪਾਕਿਸਤਾਨ ਦੇ ਵਿੱਚ ਮੌਜੂਦ ਅੱਤਵਾਦੀਆਂ ਦੇ ਟਿਕਾਣਿਆਂ ਤੇ ਕੀਤੇ ਹਮਲੇ ਤੋਂ ਬਾਅਦ ਕਿਤੇ ਨਾ ਕਿਤੇ ਬਾਰਡਰ ਤੇ ਥੋੜਾ ਤਣਾਅ ਨਜ਼ਰ ਆ ਰਿਹਾ। ਪੰਜਾਬ ਦੇ ਪੂਰੇ ਬਾਰਡਰ ਤੇ ਇਸ ਵੇਲੇ ਕੀ ਹਾਲਾਤ ਨੇ? ਇਸ ਵੇਲੇ ਫਿਰੋਜ਼ਪੁਰ ਦੇ ਹੁਸੈਨੀਵਾਲਾ ਦੇ ਆਸ-ਪਾਸ ਦੇ, ਕਿਹੜਾ ਪਿੰਡ ਆ ਤੁਹਾਡਾ?
ਮਾਣ ਵਾਲੇ ਨੇ।
ਕਿਹੜਾ ਪਿੰਡ ਹੈ?
ਹੁੰਨਰਗੱਟੀ ਸਰ, ਹੁੰਨਰਗੱਟੀ।
ਹੁੰਨਰਗੱਟੀ। ਆਰਮੀ ਨੇ ਕਿਹਾ? ਕੌਣ ਕਹਿ ਰਿਹਾ? ਕਿਸੇ ਨੇ ਨਹੀਂ ਕਿਹਾ ਜੀ। ਬਿਲਕੁਲ ਬਾਰਡਰ ਤੇ ਪਿੰਡ ਆ।
ਠੀਕ ਜੇ।
ਸਮਾਨ ਲੱਦ ਕੇ ਇੱਥੋਂ ਜਾ ਰਹੇ ਨੇ, ਰਵਾਨਾ ਹੋ ਰਹੇ ਨੇ ਸੁਰੱਖਿਅਤ ਥਾਵਾਂ ਦੇ ਲਈ।
ਅੱਗੇ ਨਹੀਂ ਜਾਣ ਦਿੰਦੇ, ਇੱਥੋਂ ਕਰ ਰਿਹਾ ਫਿਰ ਮੈਂ ਜਿਹੜੇ ਸਮਾਨ ਲੈ ਕੇ ਆ ਰਿਹਾ ਨਾ। ਉਹ ਨਿਊਜ਼ 18 ਦੀ ਟੀਮ ਆਈ, ਉਹਨਾਂ ਨੂੰ ਨਹੀਂ ਜਾਣਦਾ ਉਹਨਾਂ ਨੂੰ।
ਸਾਰੇ ਟਰੈਕਟਰ ਆਪੋ ਆਪਣੇ ਘਰਾਂ ਦਾ ਸਮਾਨ ਲੱਦ ਕੇ ਰਵਾਨਾ ਹੋ ਰਹੇ ਨੇ ਬਾਈ ਜੀ।
ਉਹ ਅੱਗੇ ਬੰਦੇ ਗਏ ਚਲੇ ਨੇ, ਆਪਣੇ ਕਰ ਰਹੇ ਨੇ ਉੱਥੇ, ਵੇਖਦੇ ਹਾਂ ਕੀ ਕਰਦੇ। ਉਹ ਆਪਣਾ ਸ਼ੌਕ ਹੈਗਾ ਉੱਥੇ ਪੀਟੀਸੀ ਵਾਲਾ ਹੈਗਾ।
ਅੱਛਾ, ਤੇ ਤੁਸੀਂ ਵੀ ਸਮਾਨ ਇੱਥੋਂ ਲੈ ਕੇ
ਇਹ ਹਜ਼ਾਰੇ ਤੋਂ ਹੈ।
ਸਮਾਨ ਲੈ ਕੇ ਆ ਰਹੇ ਇੱਥੋਂ ਤੁਸੀਂ, ਕੀ ਕੁਛ ਇਹ ਹਦਾਇਤਾਂ ਜਾਰੀ ਹੋਈਆਂ ਕਿ ਵੈਸੇ ਲਿਆ ਰਹੇ?
ਮੈਨੂੰ ਤਾਂ ਪਤਾ ਨਹੀਂ, ਮੈਂ ਤਾਂ ਪਿੰਡ ਗੰਧੂ ਗੁਰਜਾ ਤੋਂ ਹਾਂ।
ਅੱਛਾ ਅੱਛਾ, ਸਮਾਨ ਕਿਸੇ ਦਾ ਲਿਆ ਰਹੇ, ਆਪਣੇ ਰਿਸ਼ਤੇਦਾਰ?
ਹਾਂਜੀ।
ਅੱਛਾ, ਕੀ ਉਹਨਾਂ ਨੇ ਕਿਹਾ ਹੈਗਾ ਵੀ ਜੰਗ ਜੁੰਗ ਦਾ ਮਾਹੌਲ ਹੈ, ਕੀ ਕਾਰਨ?
ਜੰਗ ਦਾ ਮਾਹੌਲ।
ਉਹਦੇ ਕਰਕੇ ਲਿਆ ਰਹੇ ਹੋ, ਖਾਲੀ ਕਰ ਰਹੇ ਹੋ?
ਮਰਜ਼ੀ ਨਾਲ ਚੱਲਿਓ ਜੀ।
ਰਹਿਣ ਵਾਲੇ, ਸਰਹੱਦੀ ਏਰੀਏ ਰਹਿਣ ਵਾਲੇ।
ਬਿਲਕੁਲ ਬਾਰਡਰ ਦੇ ਉੱਤੇ ਬੈਠੇ ਆ।
ਹਾਂ, ਕਿਸ ਤਰ੍ਹਾਂ ਦਾ ਮਾਹੌਲ ਹੈ ਤੇ ਕਿਸ ਤਰ੍ਹਾਂ ਦਾ
ਮਾਹੌਲ ਤਾਂ ਬਿਲਕੁਲ ਅਜੇ ਤੱਕ ਤਾਂ ਵੇਖੋ ਵਿਖਾਈ ਹੈਗਾ ਸਾਰਾ। ਵੀ ਕੋਈ ਕਹਿ ਰਿਹਾ ਵੀ ਲੱਗ ਗਈ, ਲੱਗ ਗਈ, ਕੋਈ ਅਜੇ ਤੱਕ ਕਿਸੇ ਨੇ ਮੰਨ ਲੈ ਵੀ ਇਹ ਨਹੀਂ ਕਿਹਾ ਵੀ ਤੁਸੀਂ ਪਿੱਛੇ ਚਲੇ ਜਾਓ।
ਜੇ ਜੰਗ ਲੱਗ ਜਾਂਦੀ ਹੈ ਤੇ ਕੀ ਕੋਈ ਸਹਿਯੋਗ ਦਿੱਤਾ ਜਾਏਗਾ ਆਪਣੇ ਵੱਲੋਂ?
ਅਸੀਂ ਪੂਰਾ ਸਹਿਯੋਗ ਦੇਣ ਨੂੰ ਤਿਆਰ ਬੈਠੇ ਆ। ਅੱਧਾ ਫੌਜੀ ਹਾਂ ਮੈਂ।
ਸਾਬਕਾ ਫੌਜੀ?
ਹਾਂਜੀ, ਸਾਬਕਾ ਫੌਜੀ ਸਮਝ ਲੈ।
ਪਹਿਲਾਂ ਵੀ ਲੜੇ ਹੋ ਤੁਸੀਂ?
ਨਹੀਂ, ਲੜੇ ਨਹੀਂ, ਮੈਂ ਵੈਸੇ ਇਹ ਏਰੀਏ 'ਚ ਰਹਿ ਰਿਹਾ, ਮੈਨੂੰ ਪਤਾ ਹੈ।
ਅੱਛਾ ਅੱਛਾ।
ਹਾਂਜੀ, ਬਾਕੀ ਮੰਨ ਲੈ ਅਸੀਂ ਲੜਨ ਵਾਸਤੇ ਤਿਆਰ ਬੈਠੇ ਆ। ਹਾਂ, ਜਿੰਨੇ ਵੀ ਤਾਂ ਸਾਡੇ ਗੱਟੀ ਏਰੀਏ ਦੇ ਲੋਕ ਬੈਠੇ, ਨੌਜਵਾਨ ਮੁੰਡੇ ਨੇ, ਮੈਂ ਇਹਨਾਂ ਨੂੰ ਇਹ ਬੇਨਤੀ ਕਰਨਾ ਆ ਕਿ ਹਿੰਮਤ ਨਾ ਹਾਰੋ, ਲੜਨ ਵਾਸਤੇ ਤਿਆਰ ਰਹੋ।
ਆਰਮੀ ਦਾ ਸਹਿਯੋਗ?
ਆਰਮੀ ਦਾ ਅਸੀਂ ਸਹਿਯੋਗ ਦੇਵਾਂਗੇ। ਬਿਲਕੁਲ। ਬਿਲਕੁਲ, ਅਸੀਂ ਆਰਮੀ ਦੇ ਬਿਲਕੁਲ ਨਾਲ ਖੜੇ ਆਂ। ਆਰਮੀ ਦੇ ਨਾਲ। ਮੇਰਾ ਨਾਮ ਬਲਦੇਵ ਸਿੰਘ ਹੈ ਜੀ।
ਦੁਸ਼ਮਣਾਂ ਨਾਲ ਨਜਿੱਠਿਆ ਜਾਏਗਾ ਬਿਲਕੁਲ?
ਹਾਂਜੀ, ਬਿਲਕੁਲ, ਅਸੀਂ ਲੜਾਂਗੇ ਨਾਲ, ਅਸੀਂ ਤਿਆਰ ਬਰ ਤਿਆਰ ਬੈਠੇ ਹਾਂ।
ਪਿੰਡ ਕਿਹੜਾ ਤੁਹਾਡਾ?
ਹਜ਼ਾਰਾ ਪਿੰਡ ਜੀ ਸਾਡਾ।
ਇਹ ਕੀ ਨਾਮ ਹੈ ਤੁਹਾਡਾ ਤੇ ਕਿੱਥੋਂ ਆ ਰਹੇ ਤੁਸੀਂ ਸਮਾਨ?
ਅਸੀਂ ਝੁੱਗੇ ਯਾਰਾ ਸਿੰਘ ਵਾਲੇ ਰਹਿੰਦੇ ਹਾਂ।
ਹਾਂਜੀ।
ਝੁੱਗੇ ਯਾਰਾ ਵਿੱਚ।
ਆਹ ਜਿਹੜਾ ਸਮਾਨ ਚੁੱਕਣਾ ਪੈ ਰਿਹਾ, ਕੀ?
ਇਹ ਸਮਾਨ ਦਾ ਵੈਸੇ ਵੇਖਿਆ ਜਾਵੇ ਤਾਂ ਵੀ ਲੋਕ ਪਹਿਲਾਂ ਵਾਲੇ ਗੱਲਾਂ, ਕੋਈ ਲੋਕ ਡਰੇ ਹੋਏ ਸੀ ਪਹਿਲਾਂ ਵਾਲੇ, ਕਿਵੇਂ ਪਹਿਲਾਂ ਹੋਇਆ ਹੈ। ਵੈਸੇ ਤਾਂ ਕੰਮ ਜੋ ਪ੍ਰਧਾਨ ਮੰਤਰੀ ਨੇ ਕੀਤਾ, ਸਹੀ ਵਧੀਆ ਕੀਤੀ ਖੜਾ ਹੈ। ਕੰਮ ਬਹੁਤ ਵਧੀਆ ਹੀ ਹੈ ਵੀ ਰੋਜ਼ ਤੱਕ ਯੱਬ ਤਾਂ ਨਿਕਲ ਜਾਏਗਾ। ਰੋਜ਼ ਦਾ ਕਿਹੜਾ ਵੀ ਖਰਾਬ ਕੀਤੀ ਰੱਖਦੇ, ਕਦੇ ਕਿੱਧਰ ਅੱਤਵਾਦੀ ਤੁੰਨ ਦਿੰਦੇ, ਕਦੇ ਕਿੱਧਰ ਲਾ ਦਿੰਦੇ, ਅੱਤਵਾਦੀ ਲਾ ਦਿੰਦੇ, ਕਿਹੜੇ ਗੁੱਠ ਤੇ ਲਾ ਦਿੰਦੇ, ਤੇ ਇੱਕ ਵਾਰੀ ਵੇਖ ਹੀ ਲੈਂਦੇ ਫਿਰ ਇਹਨਾਂ ਨੂੰ, ਹੋਰ ਕੀ ਹੈ।
ਹੁਣ ਮਾਹੌਲ ਕਿਸ ਤਰ੍ਹਾਂ ਦਾ, ਜਿਹੜਾ ਸਮਾਨ ਚੱਕੀ ਆ ਰਿਹਾ, ਲੋਕ ਖਾਲੀ ਕਰੀ ਜਾ ਰਹੇ?
ਉਹ ਮਾੜਾ ਮੋਟਾ ਜੀ ਕਿਹੜੇ ਲੋਕੀ ਮੋਢੇ ਮੋਢੇ ਤਾਂ ਬੈਠੇ ਨਾ, ਤੇ ਉਹ ਲੱਗ ਪਏ, ਜਨਤਾ ਲੱਗੀ ਕਰ। ਬਾਕੀ ਇੰਨਾ ਹੈਗਾ ਵੀ ਨਿਕਲਣਾ ਔਖਾ ਹੋ ਜਾਣਾ, ਵੀ ਸਾਡੇ ਕੋਲ ਹੋਰ ਸਾਧਨ ਹੀ ਕੋਈ ਨਹੀਂ ਗਏ, ਇਹੋ ਪੁਲ ਹੀ ਸਾਡੇ ਕੋਲ ਹੈਗੀ ਇੱਕੋ। ਸਾਨੂੰ ਵੀ ਜ਼ਿਆਦਾ ਇਹ ਪੁਲ ਤੇ ਹੈਗਾ ਜ਼ਿਆਦਾ, ਜਾਂ ਹੋਰ ਪੁਲ ਦਾ ਕੋਈ ਬੰਦੋਬਸਤ ਕੀਤਾ ਜਾਂਦਾ ਤਾਂ ਸਾਡੇ ਲੋਕ ਇੱਧਰ ਛੇਤੀ ਜਾਣ ਵਾਲੇ ਨਹੀਂ ਹੈਗੇ। ਜਨਤਾ ਨੇ ਇੱਥੇ ਹੀ ਬੈਠਾ ਰਹਿਣਾ ਇਹੀ। ਅਜੇ ਵੀ ਜਨਤਾ ਬੈਠੀ ਏ, ਜਾਣਾ ਨਹੀਂ ਚਾਹੁੰਦੀ, ਪਰ ਸਾਨੂੰ ਰਸਤਾ ਇੱਕੋ ਲੱਗਦਾ, ਪੁਲ ਲੱਗਦੀ ਏ। ਇਹਦੇ ਵਿੱਚ ਸਾਨੂੰ ਇਹੋ ਡਰ ਹੈਗਾ ਵੀ ਪੁਲ ਦਾ ਖਤਰਾ ਬਣ ਸਕਦਾ ਹੈ। ਹੋਰ ਸਾਨੂੰ ਉਧਰ ਕੋਈ ਪੁਲ ਅੱਗੇ ਕਿਤੇ ਬਣਦੀ, ਪੁਲ ਬਣ ਜਾ, ਸਾਨੂੰ ਕੋਈ ਖਤਰਾ ਨਹੀਂ ਗਾ। ਇੱਥੇ ਸਾਡੇ ਵਿੱਚ ਤਿਆਰ ਗਿਆ ਟਾਈਮ ਅਸੀਂ ਵੀ ਜ਼ਿਮੀਂਦਾਰ ਬੈਠੇ ਆ, ਵਿੱਚ ਪੈਲੀਆਂ ਦੇ ਬੈਠੇ ਆ, ਖੇਤਾਂ ਦੇ ਵਿੱਚ ਬੈਠੇ ਆ, ਪਿੰਡਾਂ ਦੇ ਵਿੱਚ ਬੈਠੇ ਹੋਏ, ਤੇ ਕੋਈ ਐਡੀ ਨਹੀਂ ਵੀ ਯਾਨੀ ਕਿ ਹਾਂ।